ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਕਿਸਾਨ ਵੀਰਾਂ ਨੂੰ। ਹੋਰ ਸਾਰੇ ਭਰਾ ਠੀਕ ਠਾਕ ਜੀ? ਤੇ ਆਹ ਨਾ ਖਾਦ ਜਿਹੜੀ ਪੈਂਦੀ ਏ ਸੁਪਰੀਮ 110 ਝੋਨਾ ਹੈ। ਤੇ ਨਾ ਜਿਵੇਂ ਨਾ ਇੱਕ ਵੇਖਣ ਦਾ ਹਾਂ ਵੀਡੀਓ ਕਿ 45 ਦਿਨ ਦੇ ਵਿੱਚ ਖਾਦ ਪੂਰੀ ਕਰਨੀ ਜਿਹੜੀ, ਜਿਹੜੀਆਂ 135 ਤੋਂ 40 ਦਿਨ ਵਾਲੀਆਂ ਵੈਰਾਈਟੀਆਂ, ਤੇ ਭੁੱਲ ਕੇ ਵੀ ਇਹ ਕੰਮ ਨਾ ਕਰਿਓ, ਏਡੀ ਲੇਟ ਖਾਦ ਨਾ ਭਰਾਓ ਲੈ ਕੇ ਜਾਇਓ। ਬਾਕੀ ਤੁਹਾਨੂੰ ਇਹਦਾ ਸਾਰਾ ਦੱਸਦੇ ਹਾਂ ਕੀ ਨੁਕਸਾਨ ਆ ਜਿਹੜੀ ਏਡੀ ਲੰਮੀ ਆਪਾਂ ਖਾਦ ਲੈ ਜਾਂਦੇ ਹਾਂ, ਖਾਸ ਕਰਕੇ ਆਪਣੇ ਮਾਝੇ ਏਰੀਏ ਦੇ ਵਿੱਚ। ਚਲੋ ਮਾਲਵੇ ਦੇ ਵਿੱਚ ਪੂਸਾ ਵੈਰਾਈਟੀਆਂ ਲੱਗਦੀਆਂ, ਉਹਦੇ ਆਪਾਂ ਕਹਿੰਦੇ ਨਹੀਂ, ਮਾਝੇ ਏਰੀਏ ਦੇ ਵਿੱਚ ਜਿਹੜੀ ਸੁਪਰੀਮ 110, ਪੀਅਰ 131, ਪੀਅਰ 122, ਪੀਅਰ 121 ਜਾਂ ਸਾਵਾ ਦੀਆਂ ਵੈਰਾਈਟੀਆਂ ਏ, ਜਿਵੇਂ ਹੋ ਗਈ 7501। ਤੇ ਉੱਤੇ ਅਸੀਂ ਵੇਖਣ ਦੇ ਹੈਗੇ, ਕਹਿੰਦੇ ਕਿ ਜਿਹੜੀ 135 40 ਦਿਨ ਵਾਲੀਆਂ ਵੈਰਾਈਟੀਆਂ ਉਹਨੂੰ 40 ਤੋਂ 45 ਦਿਨ ਤੱਕ ਖਾਦ ਲੈ ਜਾਓ। ਤੇ ਆਪਣੇ ਜੇ ਮਾਝੇ ਦੀ ਗੱਲ ਕਰੀਏ, ਜਿਹੜਾ ਸੁਪਰੀਮ 110, 131, ਜਿੰਨੀਆਂ ਵੈਰਾਈਟੀਆਂ ਚਲੋ ਜ਼ਿਆਦਾਤਰ ਲੱਗਦੀਆਂ ਆਪਣੇ, ਜੇ ਪੱਟੀ ਏਰੀਏ ਦੀ ਗੱਲ ਕਰ ਲਈਏ ਇੱਥੇ ਤੇ 110 ਲੱਗਦਾ, ਚਲੋ ਸਾਰੇ ਮਾਝੇ ਦੀ ਗੱਲ ਕਰ ਲਈਏ 110, 131, 121, 128, ਇਹ ਵੈਰਾਈਟੀਆਂ ਜ਼ਿਆਦਾਤਰ ਲੱਗਦੀਆਂ ਆਪਣੇ। ਤੇ ਜੇ ਇਹਨਾਂ ਦੇ ਵਿੱਚ ਨੁਕਸਾਨ ਦੱਸਦੇ ਹੁਣ, ਜਿਹੜੀ ਲੇਟ ਖਾਦ ਲੈ ਕੇ ਜਾਂਦੇ ਦੇ ਫਾਇਦੇ ਦੱਸਦੇ ਹਾਂ, ਜਿਹੜੀ ਆਪਾਂ ਛੇਤੀ ਖਤਮ ਕਰ ਲੈਂਦੇ ਹਾਂ। ਜਿਹੜੀ ਲੇਟ ਖਾਦ ਲੈ ਕੇ ਜਾਂਦੇ ਹਾਂ ਉਹਦੇ ਨੁਕਸਾਨ ਤੇ ਇਹ ਆ ਕਿ ਜਿਹੜੇ ਝੋਨੇ ਨੂੰ ਆਪਾਂ ਲੇਟ ਖਾਦ ਖੜੀ ਹੋਊਗੀ 40 ਤੋਂ 45 ਦਿਨਾਂ ਤੇ, 40 ਦੇ ਛੱਡੋ, ਜੇ ਆਪਾਂ 35 ਦਿਨਾਂ ਤੇ ਵੀ ਖਾਦ ਲੈ ਜਾਂਦੇ ਹਾਂ ਇਹ ਝੋਨਿਆਂ ਨੂੰ, 135 ਤੋਂ 40 ਦਿਨ ਵਾਲੀਆਂ ਵੈਰਾਈਟੀਆਂ ਨੂੰ, ਉਹਦੇ ਵਿੱਚ ਇੱਕ ਭਰਾਓ ਝੋਨਾ ਆ ਐਂਡ ਤੱਕ ਜਿਹੜਾ ਜ਼ਿਆਦਾ ਹਰਿਆ ਭਰਿਆ ਰਹਿੰਦਾ, ਉਹਨੂੰ ਫਿਰ ਕੀ ਹੁੰਦਾ ਕਿ ਉਹਨੂੰ ਪੱਤਾ ਲਵੇੜ ਦੀ ਸੁੰਡੀ ਜ਼ਿਆਦਾ ਆਉਂਦੀ ਆ, ਉਹਨੂੰ ਜਿਹੜੀ ਗੋਭ ਦੀ ਸੁੰਡੀ ਆ ਉਹ ਵੀ ਜ਼ਿਆਦਾ ਆਉਂਦੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਵੇਖਿਓ ਵੀ ਉਹ ਜਿਹੜਾ ਝੋਨਾ ਹੈ ਉਹ ਨਾ ਮੁੜ ਕੇ ਉੱਪਰ ਉਹਦਾ ਪਤਰਾਲ ਜਿਹਾ ਜ਼ਿਆਦਾ ਵੱਧ ਜਾਂਦਾ। ਉਹ ਵਧਣ ਦੇ ਨਾਲ ਉਹ ਝੋਨੇ ਦਾ ਜਿਹੜਾ ਜ਼ਿਆਦਾ ਪਤਰਾਲ ਜਿਹਾ ਵਧਿਆ ਹੋਊਗਾ, ਤੁਸੀਂ ਵੇਖਿਓ ਕਿ ਉਹਦਾ ਝਾੜ ਵੀ ਘਟੂਗਾ। ਨੰਬਰ 3 ਤੇ ਇਹ ਗੱਲ ਆ ਕਿ ਜਿਹੜੇ ਝੋਨੇ ਦੇ ਵਿੱਚ ਖਾਦ ਆਪਾਂ ਲੇਟ ਖੜੀ ਹੋਊਗੀ, ਉਹਦੇ ਵਿੱਚ ਇੱਕ ਮੇਨ ਦਿੱਕਤ ਜਿਹੜੇ ਆਪਣੀ ਆਉਂਦੀ ਆ ਝੋਨਿਆਂ ਦੇ ਵਿੱਚ ਉੱਪਰ ਬਲਾਸਟ ਜਿਹਾ ਬਹੁਤ ਪੈਂਦਾ। ਜਦੋਂ ਝੋਨੇ ਪੱਕਣ ਲੱਗਦੇ ਨਾ, ਉਦੋਂ ਤੁਸੀਂ ਵੇਖਿਆ ਹੋਣਾ ਇੱਕਦਮ ਹੀ ਝੋਨਾ ਲਾਲ ਹੋ ਜਾਂਦਾ। ਜੇ ਉਹ ਜ਼ਿਆਦਾ ਦਿੱਕਤ ਜਿੱਥੇ ਜ਼ਿਆਦਾ ਲੇਟ ਖਾਦ ਗਈ ਹੋਊਗੀ, ਉੱਥੇ ਉਹ ਜ਼ਿਆਦਾ ਦਿੱਕਤ ਆਊਗੀ। ਇੱਕ ਜਿਹੜੇ ਝੋਨੇ ਦੇ ਵਿੱਚ ਆਪਾਂ ਲੇਟ ਖਾਦ ਖੜੀ ਹੋਊਗੀ, ਉਹ ਝੋਨੇ ਨੂੰ ਭਰਾਓ ਪੱਤਲ ਵੀ ਜ਼ਿਆਦਾ ਪਊਗੀ। ਇਹ ਕਰਕੇ ਭੁੱਲ ਕੇ ਵੀ ਜਿਹੜੀ ਆ ਖਾਦ ਜ਼ਿਆਦਾ ਲੇਟ ਨਾ ਲੈ ਜਾਓ, ਕਿਉਂਕਿ ਆਪਣੇ ਏਰੀਏ ਦੇ ਹਿਸਾਬ ਨਾਲ ਮਾਝੇ ਏਰੀਏ ਦੀ ਜੇ ਗੱਲ ਕਰੀਏ ਤੇ 30 ਕੁ ਦਿਨਾਂ ਤੱਕ ਖਾਦ ਆਪਾਂ ਖਤਮ ਕਰ ਦਈਏ ਤੇ ਵਧੀਆ ਰਹਿੰਦਾ। ਤੇ ਬਾਕੀ ਜਿਹੜੀ ਇਹ 30 ਦਿਨਾਂ ਦੇ ਵਿੱਚ ਖਾਦ ਖਤਮ ਕਰਨ ਦੇ ਫਾਇਦੇ ਆ, ਇੱਕ ਤਾਂ ਜਦੋਂ ਝੋਨਾ ਗੋਭ ਦੇ ਵਿੱਚ ਆਉਂਦਾ, ਉਦੋਂ ਫਿਰ ਝੋਨਾ ਹੈ ਪੂਰਾ ਯਾਨੀ ਕਿ ਆਪਦਾ ਜਿਹੜਾ ਜ਼ਿਆਦਾ ਹੀ ਗਰੀਨਰੀ ਆ ਰੰਗ ਉਹ ਛੱਡ ਜਾਂਦਾ, ਝੋਨੇ ਨੂੰ ਜ਼ਿਆਦਾ ਬਿਮਾਰੀ ਨਹੀਂ ਆਉਂਦੀ, ਝੋਨੇ ਨੂੰ ਜ਼ਿਆਦਾ ਸੁੰਡੀ ਨਹੀਂ ਪੈਂਦੀ, ਪੱਤਾ ਲਵੇਟ ਨਹੀਂ ਪੈਂਦੀ, ਗੋਭ ਦੀ ਸੁੰਡੀ ਨਹੀਂ ਪੈਂਦੀ। ਇੱਕ ਉਹ ਝੋਨੇ ਨੂੰ ਜ਼ਿਆਦਾ ਜਿਹੜੀ ਬਲਾਸਟ ਆ ਜਾਂਦਾ ਆਪਣੇ ਝੋਨੇ 'ਤੇ, ਬਲਾਸਟ ਹੀ ਆਪਾਂ ਕਹਿ ਦਿੰਦੇ ਇੱਧਰ, ਜਿਹੜਾ ਉੱਪਰੋਂ ਇੱਕੇ ਦਮ ਪੱਤੇ ਲਾਲ ਹੋ ਜਾਂਦੇ, ਇੱਕੇ ਦਮ ਹੀ ਝੋਨਾ ਪੱਕ ਜੇ ਜਾਂਦਾ, ਉਹ ਦਿੱਕਤ ਘੱਟ ਆਉਂਦੀ ਆ। ਅਤੇ ਇੱਕ ਝੋਨੇ ਨੂੰ ਪੱਤਲ ਘੱਟ ਪੈਂਦੀ ਆ। ਅਤੇ ਆਹ ਜਿਹੜਾ ਝੋਨਾ ਹੈ ਜੀ, ਇਹ ਹੈਗਾ ਸੁਪਰੀਮ 110 ਝੋਨਾ। ਇਹ ਕੋਈ 20 ਕੁ ਦਿਨ ਦਾ ਹੋ ਗਿਆ, ਇਹਨੂੰ ਦੂਸਰਾ ਬੈਗ ਪੈਣ ਦਿਆ 20 ਦਿਨਾਂ 'ਤੇ ਅੱਜ ਯੂਰੀਆ ਦਾ। ਅਤੇ ਇਹਨੂੰ 27 ਦਿਨ ਤੱਕ ਇਹਦੀ ਯੂਰੀਆ ਪੂਰੀ ਕਰ ਦੇਣੀ ਆ। ਇੱਕ ਹਫ਼ਤੇ ਨੂੰ ਇਹਨੂੰ ਯੂਰੀਆ ਜਿਹੜੀ ਪਾਉਣੀ ਹੋਰ ਪਾ ਦੇਣੀ ਆ, ਕੋਈ ਅੱਧਾ ਕੁ ਬੈਗ ਹੋਰ ਪਊਗਾ, ਕਿਉਂਕਿ ਇੱਕ ਬੈਗ ਹੀ ਹਾਲੇ ਇਹਨੂੰ ਤੱਕ ਹੁਣ ਤੱਕ ਪਿਆ, 20 ਦਿਨਾਂ ਦਾ ਝੋਨਾ ਹੋ ਗਿਆ ਅਤੇ ਦੂਸਰਾ ਬੈਗ ਇਹਨੂੰ ਅੱਜ ਪੈਣ ਦਿਆ ਯੂਰੀਆ ਦਾ। ਇੱਕ ਇੱਕ ਬੈਗ ਹੁਣ ਪਾਉਂਦੇ ਆ, ਇੱਕ ਪਹਿਲੋਂ ਪੈ ਗਿਆ ਸੀ। ਅਤੇ ਬਾਕੀ ਇਹ ਕਿ ਆਪਣੇ ਏਰੀਏ ਦੇ ਹਿਸਾਬ ਨਾਲ ਟਾਈਮ ਨਾਲ ਹੀ ਖਾਦ ਜਿਹੜੀ ਖਤਮ ਕਰ ਦੇਣੀ ਚਾਹੀਦੀ ਆ। ਚਲੋ ਮਾਲਵੇ ਦੇ ਵਿੱਚ ਪੂਸਾ ਲੱਗਦਾ ਹੈ, ਲੰਬੇ ਟਾਈਮ ਦੀ, ਜ਼ਿਆਦਾ ਲੰਬੇ ਟਾਈਮ ਦੀ ਵੈਰਾਈਟੀ ਉਹ, ਅਤੇ ਉੱਥੇ ਹੋ ਸਕਦਾ ਚੱਲਦਾ ਹੋਊਗਾ ਵੀ ਲੇਟ ਤੱਕ ਖਾਦ ਚੱਲ ਜੇ, ਪਰ ਜੇ ਆਪਣੇ ਮਾਝੇ 'ਚ ਲੇਟ ਤੱਕ ਖਾਦ ਚੱਲ ਜੇ ਅਤੇ ਆਪਣੇ ਫਾਇਦੇ ਦੀ ਬਜਾਏ ਜਿਹੜਾ ਉਹ ਨੁਕਸਾਨ ਹੀ ਹੋਣਾ ਹੈ। ਇਹ ਕਰਕੇ ਚਲੋ ਸਾਰੇ ਭਰਾਵਾਂ ਨੂੰ ਜ਼ਿਆਦਾਤਰ ਤਾਂ ਵੀਰਾਂ ਨੂੰ ਪਤਾ ਹੀ ਆ, ਅਤੇ ਪਰ ਕਈ ਭਰਾ ਨਾ ਉਹ ਵੀਡੀਓ ਇੱਕ ਆਈ ਉਹ ਵੇਖ ਕੇ ਬੜੇ ਸੱਸੋ ਪੰਜੇ ਜਿਹੇ 'ਚ ਪਏ ਸੀ ਕਿ ਖਾਦ ਲੇਟ ਖੜ੍ਹੀ ਹੈ, ਲੇਟ ਖੜ੍ਹੀ ਹੈ। ਇਹ ਕਰਕੇ ਭੁੱਲ ਕੇ ਵੀ ਖਾਦ ਲੇਟ ਨਾ ਲੈ ਜਾਇਓ ਜੀ। ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ।